ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ। ਪੰਜਾਬ ਦੇ ਵਿੱਚ ਬੜੇ ਭਾਰੀ ਹੜ੍ਹ ਆਏ ਤੇ ਜਿੱਥੇ ਹੜ੍ਹ ਆਏ, ਉੱਥੇ ਅਕਾਲ ਪੁਰਖ ਨੇ ਆ ਫਰਿਸ਼ਤੇ ਵੀ ਭੇਜੇ, ਸਮਾਜ ਸੇਵੀ ਵੀ ਆਏ। ਔਰ ਹੁਣ ਤੱਕ ਲੋਕ ਉਲਾਂਭਾ ਦਿੰਦੇ ਸੀ ਵੀ ਕਾਰ ਸੇਵਾ ਵਾਲੇ ਮਹਾਂਪੁਰਖ ਬੋਰੀਆਂ ਲੈ ਕੇ ਜਾਂਦੇ ਨੇ, ਪਰ ਅੱਜ ਜਦੋਂ ਬਿਪਤਾ ਦਾ ਸਮਾਂ ਆਇਆ ਤੇ ਇਹ ਬੀਜ ਦੀਆਂ ਬੋਰੀਆਂ ਭਰ ਭਰ ਕੇ ਲੋਕਾਂ ਦੇ ਘਰਾਂ 'ਚ ਛੱਡ ਕੇ ਵੀ ਆ ਰਹੇ ਨੇ। ਵੇਖੋ ਕਿਹੜੀ ਸੰਪਰਦਾ ਹੈ। ਸੰਤ ਬਾਬਾ ਗੁਰਮੁਖ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਹਰੀ ਸਿੰਘ ਜੀ, ਹੜ੍ਹ ਪੀੜਤਾਂ ਲਈ ਕਣਕ ਦੇ ਬੀਜ ਦੀ ਸੇਵਾ ਬਾਬਾ ਸ਼ਬੇਗ ਸਿੰਘ ਜੀ, ਡੇਰਾ ਚਰਨ ਬਾਗ ਗੋਇੰਦਵਾਲ ਸਾਹਿਬ ਵਾਲੇ ਮਹਾਂਪੁਰਖ ਆ, ਉਹਨਾਂ ਦੇ ਸਾਰੇ ਬਾਬਾ ਜੀ ਦੇ ਸੰਗੀ ਸਾਥੀ ਨੇ। ਸਭ ਦਾ ਚੈਨਲ ਤੇ ਸਵਾਗਤ ਹੈ ਜੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਹਾਂਪੁਰਖੋ, ਹੁਣ ਤੱਕ ਲੋਕ ਆਂਹਦੇ ਸੀ, ਕਹਿੰਦੇ ਵੀ ਕਾਰ ਸੇਵਾ ਵਾਲੇ ਮਹਾਂਪੁਰਖ ਨਾ ਬੋਰੀਆਂ ਭਰ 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 ਕੇ ਲੋਕਾਂ ਤੋਂ ਲੈ ਜਾਂਦੇ ਨੇ ਤੇ ਬੋਰੀਆਂ ਪਤਾ ਨਹੀਂ ਕਿਹੜੀ ਫੈਕਟਰੀ 'ਚੋਂ ਬਣਦੀਆਂ, ਕਹਿੰਦੇ ਉਹ ਦੋ ਦੋ ਜੋੜੀਆਂ ਹੁੰਦੀਆਂ। ਤੇ ਅੱਜ ਜਦੋਂ ਗੱਲ ਬਿਪਤਾ ਦੀ ਆਈ ਤੇ ਅੱਜ ਇਹ ਮਨ 'ਚ ਕਿਵੇਂ ਖਿਆਲ ਆਇਆ? ਤੁਹਾਡੀ ਸੰਪਰਦਾ ਨੇ ਪਹਿਲ ਕਦਮੀ ਕੀਤੀ, ਮੈਂ ਵੇਖਿਆ ਵੀ ਹੋਰ ਬੜੀਆਂ ਸੰਪਰਦਾਵਾਂ ਨੇ, ਪਰ ਆਹ ਬੀਜ ਵਾਲੀ ਵੰਡ ਮੈਂ ਵੇਖ ਰਿਹਾ ਵੀ ਤੁਸੀਂ ਉਹ ਕਰ ਰਹੇ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਪੁੱਤਰਾਂ ਦੇ ਦਾਨੀ ਦੇ ਦਰ ਦੇ ਸੇਵਾਦਾਰ ਬਾਬਾ ਸ਼ਬੇਗ ਸਿੰਘ ਜੀ ਕਾਰ ਸੇਵਾ ਵਾਲੇ, ਡੇਰਾ ਚਰਨ ਬਾਗ ਸ੍ਰੀ ਗੋਇੰਦਵਾਲ ਸਾਹਿਬ ਵਾਲਿਆਂ ਵੱਲੋਂ ਜੋ ਕਿ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਪਹਿਲਾਂ ਤਾਂ 15 ਦਿਨ, ਤਕਰੀਬਨ 15-20 ਦਿਨ ਲੰਗਰ ਤਿਆਰ ਕਰਕੇ ਘਰ ਘਰ ਸੰਗਤਾਂ ਨੂੰ ਪਹੁੰਚਾਉਂਦੇ ਰਹੇ।
ਕਿਆ ਬਾਤ।
ਤੇ ਉਸ ਤੋਂ ਉਪਰੰਤ ਹੁਣ ਕਣਕ ਦੇ ਬੀਜ ਵਾਸਤੇ ਜੋ ਕਿ ਪਹਿਲਾਂ ਵੀ 800 ਗੱਟਾ ਦੇ ਚੁੱਕੇ ਹਨ।
ਵਾਹ ਜੀ।
ਜੋ ਕਿ ਮੁੱਠਿਆਂ ਵਾਲਾ ਪਿੰਡ, ਅੱਗੇ
ਵੀ 800 ਗੱਟਾ ਸਮਝ ਲਓ ਵੀ 800 ਕਿੱਲਾ ਹੀ ਮਤਲਬ ਬੀਜਣ ਵਾਸਤੇ।
ਹਾਂਜੀ, ਹਾਂਜੀ, ਹਾਂਜੀ। ਤੇ ਉਸ ਤੋਂ ਉਪਰੰਤ ਹੁਣ ਅੱਜ ਫੇਰ ਤਿੰਨ ਗੱਡੀਆਂ ਬਾਬਾ ਜੀ ਨੇ ਭਰ ਕੇ ਬੀਜ ਵਾਸਤੇ ਭੇਜੀਆਂ ਨੇ, ਜੋ ਕਿ ਰਾਜੇ ਸਭਰਾ, ਫੱਤਾ ਬੋੜਾ, ਫੱਤੇ ਵਾਲਾ, ਅਗਰ ਹੋਰ ਨਾਲ ਨਾਲ ਆਸੀ ਮਾਸੀ ਕੇ ਆਲੇ ਵਾਲਾ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਜਿਨ੍ਹਾਂ ਨੂੰ ਕਿ ਜ਼ਰੂਰਤ ਹੈ ਬੀਜ ਵਾਸਤੇ, ਉਹਨਾਂ ਨੂੰ ਦੇਣ ਵਾਸਤੇ ਗੱਡੀਆਂ ਭੇਜਤੀਆਂ ਹੈ। ਸੇਵਾਦਾਰ ਨਾਲ ਗੱਡੀਆਂ ਲੈ ਕੇ ਪਹੁੰਚ ਰਹੇ ਆ। ਇਸ ਵੇਲੇ ਮਖੂ ਬਾਬਾ ਦਿਲਬਾਗ ਸਿੰਘ ਜੀ ਦੇ ਡੇਰੇ ਤੇ ਗੱਡੀਆਂ ਖੜੀਆਂ ਨੇ, ਇੱਥੋਂ ਰਵਾਨਾ ਹੋਣ ਲਈ ਤਿਆਰ ਨੇ ਬਿਲਕੁਲ। ਘਰ ਘਰ ਜਾ ਕੇ ਨਗਰਾਂ ਵਿੱਚ ਬੀਜ ਪਹੁੰਚਾ ਕੇ ਆਉਣਗੀਆਂ।
ਇਹ ਤਿੰਨ ਗੱਡੀਆਂ ਕਿੰਨੇ ਕਿੰਨੇ ਗੱਟੇ ਆ ਜੀ ਬੀਜ ਦੇ? ਹਾਂਜੀ?
1200 ਗੱਟਾ ਦਾ।
1200 ਗੱਟਾ। ਬੜੀ ਵੱਡੀ ਗੱਲ ਹੈ ਜੀ, 1200 ਗੱਟਾ ਤੇ 800 ਗੱਟਾ ਇਹਨਾਂ ਪਹਿਲਾਂ ਵੰਡਿਆ। ਮੈਨੂੰ ਲੱਗਦਾ ਵੀ 2000 ਏਕੜ ਦਾ ਬੀਜ ਆ ਹੁਣ ਤੱਕ ਇਹ ਵੰਡ ਚੁੱਕੇ ਨੇ। ਕਹਿੰਦੇ ਵੀ ਪਹਿਲਾਂ 800 ਗੱਟਾ ਵੰਡਿਆ, 1200 ਗੱਟਾ ਅੱਜ ਏ।
ਮੈਨੂੰ ਲੱਗਦਾ ਵੀ ਜੇ ਆਪਾਂ ਆਪਣੇ ਭੈਣ ਭਰਾਵਾਂ ਨੂੰ
ਗੱਟੇ ਦਾ ਵੀ ਪ੍ਰੋਗਰਾਮ ਬਣਾਇਆ ਬਾਬਾ ਜੀ।
10,000 ਗੱਟੇ ਦਾ?
ਹਾਂਜੀ, ਹਾਂਜੀ, ਹਾਂਜੀ।
ਵਾਹ ਜੀ ਵਾਹ।
ਹਾਂਜੀ, ਹਾਂਜੀ।
ਸੋ ਰਾਜੀ ਸਭਰਾ ਦੇ ਵਿੱਚ ਆਪਾਂ ਵੇਖ ਰਹੇ ਹਾਂ, ਕੁਝ ਸੰਸਥਾਵਾਂ ਆਈਆਂ ਨੇ, ਆਪਾਂ ਵੇਖਿਆ ਵੀ ਉੱਥੇ ਭਾਈ ਕਨ੍ਹਈਆ ਮਿਸ਼ਨ ਵਾਲਿਆਂ ਨੇ ਤੇਲ ਵੰਡਿਆ। ਹੋਰ ਕਈ ਪਿੰਡਾਂ ਦੇ ਵਿੱਚ ਆਪਾਂ ਵੇਖਦੇ ਸਮਾਜ ਸੇਵੀ ਤੇਲ ਵੰਡ ਰਹੇ ਨੇ, ਇਹ ਮਹਾਂਪੁਰਖ ਬੀਜ ਵੰਡ ਰਹੇ ਨੇ, ਕੋਈ ਮੇਰੇ ਭਰਾ ਖਾਦ ਦੀ ਸੇਵਾ ਲੁੱਟ ਰਹੇ ਨੇ। ਕਿਉਂਕਿ ਆਪਣੇ ਭੈਣ ਭਰਾਵਾਂ ਨੂੰ ਜਦੋਂ ਆਪਾਂ, ਇਹ ਜਿਹੜੇ ਕਿਸਾਨ ਵੀਰ ਨੇ, ਇਹ ਖੇਤਾਂ ਦੇ ਪੁੱਤ ਨੇ, ਖੇਤਾਂ ਦੇ ਰਾਜੇ ਨੇ, ਜੇਕਰ ਇਹਨਾਂ ਦੀ ਫਸਲ ਬੀਜੀ ਗਈ, ਮੈਨੂੰ ਲੱਗਦਾ ਪੈਰਾਂ ਸਿਰ ਹੋ ਸਕਦੇ ਨੇ ਬਾਬਾ ਜੀ। ਨਹੀਂ ਤੇ ਸਰਕਾਰਾਂ ਤੇ ਚਾਹੁੰਦੀਆਂ ਇਹ ਵੰਡ ਖਾਣੇ ਨੇ, ਮੰਗ ਖਾਣੇ ਹੋਣ, ਵੀ ਇਹ ਕੱਪੜੇ ਪਾੜਨ ਜਿਹੜਾ ਆਵੇ, ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਦੀ ਭਾਈ ਸਾਹਿਬ ਜੀ ਅੱਜ ਕੋਈ ਨਵੀਂ ਨਹੀਂ। ਸਰਕਾਰਾਂ ਜਦੋਂ ਦੀਆਂ ਵੀ, ਚਾਹੇ ਦਿੱਲੀ ਲਾ ਲਓ, ਚਾਹੇ ਚੰਡੀਗੜ੍ਹ ਲਾ ਲਓ, ਜੋ ਵੀ ਉਸ ਕੁਰਸੀ ਦੇ ਉੱਤੇ ਬਹਿ ਗਿਆ, ਦਿੱਲੀ ਜਾ ਕੇ ਬਹਿ ਗਿਆ, ਚਾਹੇ ਚੰਡੀਗੜ੍ਹ ਬਹਿ ਗਿਆ, ਚਾਹੇ ਉਹ ਸਾਡੇ ਵਿੱਚੋਂ ਵੀ ਕਿਉਂ ਨਾ ਗਿਆ ਹੋਵੇ, ਪਰ ਉਹਦੀ ਸੋਚ ਹੀ ਇਹੋ ਜਿਹੀ ਹੋ ਜਾਂਦੀ ਹੈ ਕਿ ਮੈਂ ਸਿੱਖਾਂ ਦੇ ਨਾਲ ਕਿਸ ਤਰ੍ਹਾਂ ਸਿੱਖਾਂ ਨੂੰ ਨੀਵਾਂ ਵਿਖਾਉਣਾ ਹੈ। ਹੁਣ ਇੱਥੇ ਆਪਾਂ ਲਾਈਏ ਤੇ ਮੈਂ ਉਦੋਂ ਵੀ ਗੱਲ ਕੀਤੀ ਸੀ ਕਿ ਸਾਨੂੰ ਡੈਮਾਂ ਦੀ ਲੋੜ ਨਹੀਂ ਆ, ਕਿਉਂਕਿ ਡੈਮ ਸਾਡੇ ਸਿਰ ਤੇ ਬਣਾਏ ਗਏ, ਸਾਨੂੰ ਮਾਰਨ ਵਾਸਤੇ ਬਣਾਏ ਗਏ, ਕਿਉਂਕਿ ਡੈਮਾਂ ਦੀ ਸਾਨੂੰ ਬੱਤੀ ਤੇ ਮਿਲਦੀ ਨਹੀਂ, ਬੱਤੀ ਤੇ ਸਾਨੂੰ ਬਠਿੰਡੇ ਤੋਂ ਮਿਲਦੀ ਕੋਲੇ ਵਾਲੀ। ਤੇ ਇਹ ਡੈਮ ਜਿਹੜੇ ਸਾਨੂੰ ਰੋੜ੍ਹਨ ਵਾਸਤੇ ਬਣਾਏ ਗਏ, ਇਹਨਾਂ ਦੀ ਸਾਨੂੰ ਕੋਈ ਲੋੜ ਨਹੀਂ ਆ। ਅਗਰ ਇਹਨਾਂ ਡੈਮਾਂ ਦੇ ਵਿੱਚ ਹੁਣ ਵੇਖੋ, ਚਾਰ ਡੈਮਾਂ ਦੇ ਵਿੱਚ ਇਕੱਠਾ ਕਰਕੇ ਪਾਣੀ ਇੱਕਦਮ ਛੱਡ ਦਿੱਤਾ ਗਿਆ, ਕਿਉਂਕਿ ਇਹਨਾਂ ਨੂੰ ਪਤਾ ਸੀ, ਹੁਣ ਸਭ ਨੂੰ ਪਤਾ ਸੀ ਕਿ ਜਿਹੜੀ ਬਾਰਿਸ਼ ਐਤਕੀ ਜ਼ਿਆਦਾ ਹੋਣੀ ਆ, ਬਰਫ਼ ਜ਼ਿਆਦਾ ਪਿਘਲਣੀ ਆ, ਗਰਮੀ ਦੇ ਨਾਲ ਬਰਫ਼ ਵੀ ਜ਼ਿਆਦਾ ਪਿਘਲਣੀ, ਬਾਰਿਸ਼ ਵੀ ਜ਼ਿਆਦਾ ਹੋਣੀ ਆ। ਪਰ ਸਰਕਾਰ ਦੀ ਸੋਚ ਸੀ ਕਿ ਇਹਨਾਂ ਨੂੰ ਡੋਬਣਾ ਕਿਸ ਤਰ੍ਹਾਂ। ਹੁਣ ਜੋ ਸਾਡੇ, ਮੈਂ ਬੇਨਤੀ ਕਰਾਂ ਕਿ ਅੱਜ ਤੱਕ ਕਾਰ ਸੇਵਾ ਵਾਲਿਆਂ ਦੇ ਉੱਤੇ ਇਹੋ ਹੀ ਗੱਲ ਕੀਤੀ ਜਾਂਦੀ ਹੈ ਕਿ ਕਾਰ ਸੇਵਾ ਉਗਰਾਹੀਆਂ ਕਰਦੇ ਆ ਕਾਰ ਸੇਵਾ ਵਾਲੇ, ਪਰ ਕਾਰ ਸੇਵਾ ਵਾਲੇ ਔਖੀ ਸਮੇਂ ਦੇ ਉੱਤੇ ਕਿਸੇ ਦੀ ਬਾਂਹ ਨਹੀਂ ਫੜਦੇ। ਪਰ ਮੈਂ ਦੱਸ ਦੇਵਾਂ ਕਿ 88 ਦੇ ਵਿੱਚ ਪਾਣੀ ਆਇਆ, ਉਦੋਂ ਵੱਡਿਆਂ ਮਹਾਂਪੁਰਖਾਂ ਦੇ ਨਾਲ ਸਾਡੀ ਡਿਊਟੀ ਲੱਗੀ, ਸੰਤ ਬਾਬਾ ਜਗਤਾਰ ਸਿੰਘ ਜੀ ਮਹਾਂਪੁਰਸ਼ਾਂ ਦੇ ਨਾਲ। ਅਸੀਂ ਇਹਨਾਂ ਜਿੰਨੇ ਪਿੰਡ, ਇਹਨਾਂ ਪਿੰਡਾਂ ਦੇ ਵਿੱਚ ਮੰਜਿਆਂ ਤੱਕ, ਰਜਾਈਆਂ, ਖੇਸ ਔਰ ਲੰਗਰ ਤੇ ਜਿਹੜਾ ਵਾ ਮਹੀਨਾ ਭਰ, ਡੇਢ ਮਹੀਨਾ ਜਾਂਦਾ ਹੀ ਰਿਹਾ। ਤਿੰਨਾਂ ਥਾਵਾਂ ਤੇ ਲੰਗਰ ਪੱਕਦਾ ਸੀ, ਦੁੱਲਚੀ ਕੇ ਮੰਦਰ ਤੇ ਤਰਨਤਾਰਨ ਸਾਹਿਬ, ਅਜਨਾਲੇ ਵੀ ਲੰਗਰ ਜਾਂਦਾ ਸੀ, ਇੱਧਰ ਕਿਲਚੇ ਹੋ ਗਏ ਦੂਜੇ, ਇੱਧਰ ਰਾਈਕੇ ਸਭਰਾ, ਸਾਰੇ ਨਗਰਾਂ 'ਚ ਉਦੋਂ ਵੀ ਲੰਗਰ ਜਾਂਦਾ ਸੀ। ਔਰ ਸਾਰੀਆਂ ਥਾਵਾਂ ਦੇ ਉੱਤੇ ਲੰਗਰ ਤੇ ਮੰਜਿਆਂ ਤੱਕ, ਬਿਸਤਰਿਆਂ ਤੱਕ। 19 ਦੇ ਵਿੱਚ ਪਾਣੀ ਆਇਆ, ਆਪਾਂ ਤਾਂ ਬੇੜੀਆਂ ਦੇ ਉੱਤੇ ਗੱਡੀਆਂ ਖੜ੍ਹ ਖੜ੍ਹ ਕੇ ਉਦੋਂ ਅਸੀਂ ਪਾਣੀ ਵਿੱਚ ਜਾ ਜਾ ਕੇ ਸੰਗਤਾਂ ਤੱਕ ਪਹੁੰਚੇ। ਜੇ 23 'ਚ ਪਾਣੀ ਆਇਆ ਤਾਂ ਹੀ ਸੰਗਤਾਂ ਤੱਕ ਉਦੋਂ ਪਹੁੰਚ ਕਰਦੇ ਰਹੇ। ਗੱਡੀਆਂ ਸਾਡੀਆਂ ਪੂਰੀ ਦੀ ਪੂਰੀਆਂ ਛੂਆਂ ਡੁੱਬ ਜਾਂਦੀਆਂ ਹੁੰਦੀਆਂ ਸੀ, ਤਾਂ ਵੀ ਅਸੀਂ ਜਾਂਦੇ ਰਹੇ। ਔਰ ਹੁਣ ਜੇ 25 ਦੇ ਵਿੱਚ ਇਹ ਭਾਣਾ ਵਾਪਰਿਆ ਤੇ ਹੁਣ ਵੀ ਜਿੰਨੀ ਜੋਗੇ ਆ, ਉਦਣ ਤੋਂ ਹੀ, ਜਿੱਦਣ ਤੋਂ ਇਹ ਸੰਕਟ ਖੜ੍ਹਾ ਹੋਇਆ, ਉਦਣ ਤੋਂ ਹੀ ਅਸੀਂ ਉਦਣ ਦੇ ਰਾਤ ਦਿਨ ਆਪਾਂ ਇੱਕ ਕੀਤਾ ਹੋਇਆ ਵਾ।
ਬਿਲਕੁਲ ਜੀ, ਆਪਾਂ ਵੇਖਦੇ ਹਾਂ, ਆਪਾਂ ਵੇਖੋ ਗੁਰਦੁਆਰਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਸਥਾਪਿਤ ਹੋਇਆ ਹੈ ਇਹ ਮਹਾਂਪੁਰਖ ਪਹਿਲੇ ਦਿਨ ਤੋਂ। ਔਰ ਮੈਂ ਵੇਖਿਆ ਇਹ ਰਾਹਤ ਸੈਂਟਰ ਹੀ ਬਣਿਆ ਰਿਹਾ ਹੈ।
ਇੱਥੇ ਜਿਹੜੇ ਵੀ ਸਮਾਜ ਸੇਵੀ ਕੋਈ ਹਰਿਆਣੇ ਤੋਂ ਆ ਰਿਹਾ ਸੀ, ਕੋਈ ਰਾਜਸਥਾਨ ਤੋਂ ਆ ਰਿਹਾ ਸੀ, ਦੂਰੋਂ ਨੇੜਿਓਂ ਜਿਹੜੇ ਵੀ ਆ ਰਹੇ ਸਨ, ਉਹਨਾਂ ਨੇ ਇੱਥੇ ਚੋਣ ਕੀਤੀ ਸੀ, ਕਿਉਂਕਿ ਔਨ ਰੋਡ ਏ, ਇੱਥੇ ਸਮਾਨ ਰੱਖਦੇ ਸੀ। ਔਰ ਬਾਬਾ ਜੀ ਦੀਆਂ ਗੱਡੀਆਂ, ਹਾਲਾਂਕਿ ਤੇਲ ਵੀ ਬਾਬਾ ਜੀ ਦਾ, ਗੱਡੀਆਂ ਵੀ ਬਾਬਾ ਜੀ ਦੀਆਂ, ਆਪ ਵੀ ਨਾਲ ਸੇਵਾਦਾਰ ਨਾਲ ਹੋ ਕੇ ਪਿੰਡਾਂ ਦੇ ਵਿੱਚ ਉਹ ਵੰਡਦੇ ਵੀ ਰਹੇ, ਕਿਉਂਕਿ ਇਹਨਾਂ ਨੇ ਡਾਕੀਏ ਦਾ ਰੋਲ ਅਦਾ ਕੀਤਾ। ਕਈ ਥਾਵਾਂ ਤੋਂ ਜਿਹੜੇ ਦੂਰੋਂ ਆਏ ਵੀ ਉਹਨਾਂ ਦਾ ਜਿਹੜਾ ਸਮਾਨ ਸੀ, ਦਸਵੰਧ ਦਾ ਪੈਸਾ ਸਹੀ ਥਾਂ ਤੇ ਪਹੁੰਚਾਉਣਾ, ਇਹ ਵੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਔਰ ਬਾਬਾ ਜੀ ਨੇ ਜ਼ਿੰਮੇਵਾਰੀ ਨਿਭਾਈ ਹੈ। ਹਾਂਜੀ ਬਾਬਾ ਜੀ, ਪਤਾ ਲੱਗਾ ਵੀ ਜਿਹੜਾ ਰਾਜੀ ਸਭਰਾ ਗੁਰੂ ਘਰ ਏ, ਉਹ ਵੀ ਮਹਾਂਪੁਰਖਾਂ ਵੱਲੋਂ ਤਿਆਰ ਕੀਤਾ ਗਿਆ ਸੀ। ਹਾਂਜੀ, ਸੋ ਉਹ ਗੁਰਦੁਆਰਾ ਵੀ ਕਹਿੰਦੇ ਵੀ ਮਹਾਂਪੁਰਖਾਂ ਵੱਲੋਂ ਰਾਜੀ ਸਭਰਾ ਪਿੰਡਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਗੁਰਦੁਆਰੇ।
ਹਾਂਜੀ, ਹਾਂਜੀ, ਉਹ ਨਾ ਉਹ ਨਗਰ ਦੀ ਲੋੜ ਨੂੰ ਮਹਿਸੂਸ ਕਰਦਿਆਂ ਹੋਇਆਂ ਵੀ ਗੁਰਦੁਆਰਾ ਸਾਹਿਬ ਦੂਰ ਸੀਗਾ ਤੇ ਉਹ ਨੇੜੇ ਦੀਆਂ ਸੰਗਤਾਂ ਨੇ ਕਿਹਾ ਵੀ ਸਾਡੇ ਵੀ ਇੱਥੇ ਦਰਬਾਰ ਹੋਣਾ ਚਾਹੀਦਾ ਮਹਾਰਾਜ ਦਾ। ਫਿਰ ਉੱਥੇ ਹਾਂਜੀ, ਹਾਂਜੀ, ਉੱਥੇ ਵੀ ਫਿਰ ਬਾਬਾ ਸ਼ਬੇਗ ਸਿੰਘ ਹੋਣਾਂ ਨੇ ਦਰਬਾਰ ਤਿਆਰ ਕਰਕੇ ਦਿੱਤਾ ਸੰਗਤ ਨੂੰ, ਤੇ ਸੰਗਤ ਨੂੰ ਸੌਂਪਿਆ ਹੋਇਆ ਹੈ।
ਸੋਹਣਾ ਬਣਿਆ ਦਰਬਾਰ।
ਜੀ। ਹਾਂਜੀ, ਤੇ ਬਸ ਉੱਥੇ ਉਹਨਾਂ ਸੰਗਤ ਦਾ ਹੀ ਪ੍ਰਬੰਧ ਆ, ਇਹਨਾਂ ਦਾ ਉੱਥੇ ਵਿੱਚ ਕੋਈ ਸੇਵਾਦਾਰ ਨਹੀਂ ਗਾ ਜੀ।
ਵਾਹ ਜੀ ਵਾਹ।
ਹਾਂਜੀ, ਹਾਂਜੀ।
ਸਾਡੀ ਜਿਹੜੀ ਸੰਸਥਾ ਹੈ, ਹਾਂਜੀ, ਕਾਰ ਸੇਵਾ ਦੀ, ਕੋਈ ਵੀ ਸੰਸਥਾ, ਚਾਹੇ ਉਹ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਕੋਈ ਸੰਸਥਾ ਉਹ ਆਪਣਾ ਘਰ ਬਣਾ ਕੇ ਬਹਿੰਦੀ ਹੈ। ਉਹ ਆਪਣੇ ਜੋ ਵੀ ਕੋਈ ਡੇਰਾ ਤਿਆਰ ਕਰਦਾ, ਕੋਈ ਗੁਰੂ ਘਰ ਤਿਆਰ ਕਰਦਾ, ਉਹਦੇ ਉੱਤੇ ਉਹਨਾਂ ਦਾ ਮਤਲਬ ਹੱਕ ਹੁੰਦਾ ਹੈ। ਔਰ ਇੱਕ ਇਹ ਸੰਸਥਾ ਹੈ ਸੰਤ ਬਾਬਾ ਗੁਰਮੁਖ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਹਰੀ ਸਿੰਘ ਜੀ, ਤੇ ਇਹਨਾਂ ਮਹਾਂਪੁਰਖਾਂ ਦਾ ਜੋ ਅੱਜ ਜਥੇਦਾਰ ਉਹਨਾਂ ਦੇ ਅਗਾੜੀ ਸੰਤ ਬਾਬਾ ਸ਼ਬੇਗ ਸਿੰਘ ਜੀ, ਚਾਹੇ ਬਾਬਾ ਜਗਤਾਰ ਸਿੰਘ ਜੀ, ਜਿੰਨੇ ਵੀ ਮਹਾਂਪੁਰਖ ਨੇ, ਔਰ ਇਹ ਬਣਾਉਂਦੇ ਨੇ, ਬਣਾ ਕੇ ਤੇ ਅਸਥਾਨ ਛੱਡ ਕੇ ਗਾਂਹ ਤੁਰ ਜਾਂਦੇ ਨੇ।
ਵਾਹ ਜੀ।
ਨਾ ਅਸੀਂ ਕੋਈ ਅਸਥਾਨ ਉਹਦੀ ਪੂਜਾ ਖਾਂਦੇ ਆਂ, ਨਾ ਉਹਦੀ ਕੋਈ ਕਮਾਈ ਖਾਂਦੇ ਆਂ। ਉਹ ਬਣਾਉਣਾ, ਅਸੀਂ ਬਣਾਉਣ ਤੱਕ ਸੀਮਿਤ ਰਹਿੰਦੇ ਆਂ, ਉਸ ਤੋਂ ਬਾਅਦ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਕਮੇਟੀ ਉਹਦਾ ਪ੍ਰਬੰਧ ਕਰੇ, ਪਿੰਡਾਂ ਵਾਲੇ ਪ੍ਰਬੰਧ ਕਰਨ, ਉਹਨੂੰ ਚਲਾਉਣ, ਉਹਦਾ ਜੋ ਮਰਜ਼ੀ ਕਰਨ। ਅਸੀਂ ਬਣਾ ਕੇ ਉਹ ਛੱਡ ਕੇ ਗਾਂਹ ਤੁਰ ਜਾਂਦੇ ਆਂ।
ਵਾਹ ਜੀ ਵਾਹ। ਅਸਲੀ ਸਾਧੂ ਇਹ ਹੁੰਦਾ, ਕਹਿੰਦੇ ਸਾਧੂ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ। ਸਾਧੂਆਂ ਕਹਿੰਦੇ ਡਾਂਗ ਤੇ ਡੇਰਾ ਤੇ ਅਗਲਾ ਪਿੰਡ ਮੇਰਾ, ਕਿਉਂਕਿ ਉਹਨਾਂ ਨੇ ਗਾਂਹ ਵੀ ਗੁਰਦੁਆਰੇ ਸਥਾਪਿਤ ਕਰਨੇ ਹੁੰਦੇ, ਉਹਨਾਂ ਦੀ ਪਕੜ ਨਹੀਂ ਹੁੰਦੀ, ਅਸਲੀ ਸਾਧੂ ਦੀ ਪਕੜ ਨਹੀਂ ਹੁੰਦੀ, ਜਿਵੇਂ ਇਹਨਾਂ ਨੇ ਕਿਹਾ ਹੈ ਵੀ ਖਿੱਚ ਨਹੀਂ ਹੁੰਦੀ, ਉਹ ਲੜਾਈਆਂ ਨਹੀਂ ਹੁੰਦੀਆਂ ਭਰਾਵਾਂ ਭਰਾਵਾਂ ਦੀਆਂ। ਆਪਾਂ ਵੇਖਦੇ ਹਾਂ ਅੱਜ ਬੜਾ ਕੁਝ ਹੋ ਰਿਹਾ, ਝੱਲ ਉੱਗ ਰਹੀ ਹੈ ਭਰਾਵਾਂ ਦੀ ਲੜਾਈ ਦੇ ਵਿੱਚ। ਸੋ ਖੈਰ ਉਸ ਵਿਸ਼ੇ ਤੇ ਆਪਾਂ ਜਾਣਾ ਨਹੀਂ, ਪਰ ਅੱਜ ਮੈਂ ਧੰਨਵਾਦ ਕਰਦਾ ਇੱਕ ਅਕਾਲ ਏਡ ਵੱਲੋਂ, ਅਕਾਲ ਚੈਨਲ ਵੱਲੋਂ, ਇਸ ਹਲਕੇ ਦਾ ਇੱਕ ਮੈਂ ਮੈਂਬਰ ਹੋਣ ਦੇ ਨਾਤੇ, ਕਿਉਂਕਿ ਰਾਜੀ ਸਭਰਾ ਵੀ ਨਾ ਵੰਡਣਾ ਹੈ, ਵੀ ਰਾਜੀ ਸਭਰਾ ਪੂਰੇ ਪਿੰਡ ਵੱਲੋਂ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ। ਅੱਜ ਵੇਖੋ ਤਿੰਨ ਟਰੱਕ ਭਰ ਕੇ ਇਹ ਬੀਜ ਦੇ ਲੈ ਕੇ ਆਏ ਨੇ, ਤਾਂ ਜੋ ਸਾਡੇ ਭਰਾ ਜਿਹੜੇ ਨੇ ਉਹ ਦੁਬਾਰਾ ਪੈਰਾਂ ਸਿਰ ਕਿਵੇਂ ਹੋਣਗੇ, ਕਿਉਂਕਿ ਜਿੰਨੀ ਦੇਰ ਉਹ ਫਸਲ ਬੀਜਦੇ ਨਹੀਂ, ਓਨੀ ਦੇਰ ਉਹ ਪੈਰਾਂ ਸਿਰ ਹੋ ਨਹੀਂ ਸਕਦੇ, ਕਿਉਂਕਿ ਫਸਲ ਸਭ ਦੀ ਖਰਾਬ ਹੋਈ ਹੈ, ਸਾਡੇ ਵੀਰ ਦੀ ਵੀ ਖਰਾਬ ਹੋਈ ਹੈ। ਸੋ ਅੱਜ ਸੰਤ ਮਹਾਂਪੁਰਖ ਆਪਾਂ ਵੇਖਦੇ ਹਾਂ, ਕੋਈ ਤੁਹਾਡੇ ਵਾਸਤੇ ਰਾਸ਼ਨ ਲੈ ਕੇ ਆ ਰਿਹਾ, ਕੋਈ ਕੰਬਲ ਬਿਸਤਰੇ ਲੈ ਕੇ ਆ ਰਿਹਾ, ਹਾਂਜੀ, ਕੋਈ ਤੇਲ ਲੈ ਕੇ ਆਇਆ। ਅੱਜ ਮਹਾਂਪੁਰਖ ਤੁਹਾਡੇ ਵਾਸਤੇ ਬੀਜ ਲੈ ਕੇ ਆਏ ਨੇ।
ਬੜੀ ਕਿਰਪਾ ਜੀ ਮਹਾਂਪੁਰਸ਼ਾਂ ਦੀ, ਬਾਬਾ ਦਿਲਬਾਗ ਸਿੰਘ ਦੀ, ਬਹੁਤ ਇਹਨਾਂ ਨੇ ਸੇਵਾ ਕੀਤੀ ਸਾਡੇ ਨਗਰ ਦੇ ਇਲਾਕੇ ਦੇ ਵਿੱਚ ਪੂਰੇ ਜੀ। ਨਿਜ਼ਾਮਦੀਨ ਵਾਲੇ ਤੋਂ ਲੈ ਕੇ ਰਾਜੀ ਸਭਰਾ ਤੱਕ ਜਿੰਨੇ ਵੀ ਪਿੰਡ ਪੈਂਦੇ, ਸਾਰਿਆਂ ਦੀ ਬਹੁਤ ਸੇਵਾ ਕੀਤੀ।
ਬਿਲਕੁਲ ਜੀ, ਬਾਬਾ ਜੀ ਨੇ ਜੇ ਗੱਲ ਕਰੀਏ ਅਚਾਰ ਦੀ, ਜੇ ਗੱਲ ਕਰੀਏ ਆਪਾਂ ਦਵਾਈਆਂ ਦੀ, ਜੇ ਗੱਲ ਕਰੀਏ ਚੋਕਰ ਦੀ, ਮਹਾਂਪੁਰਖਾਂ ਨੇ ਇਹ ਸੇਵਾਵਾਂ ਵੀ ਜਿਹੜੀਆਂ ਨੇ ਰੱਜ ਕੇ ਲੁੱਟੀਆਂ ਇਸ ਵਾਰ। ਜੇ ਮਸਕੀਨ ਜੀ ਕਹਿੰਦੇ ਸੇਵਾ ਵੀ ਲੁੱਟਣੀ ਪੈਂਦੀ ਆ, ਆਪਾਂ ਦੂਸਰਾ ਸਮਾਨ ਹੀ ਲੁੱਟਦੇ ਆ, ਸੇਵਾ ਵੀ ਲੁੱਟਣੀ ਪੈਂਦੀ ਹੈ, ਭਾਵਨਾ ਹੋਣੀ ਚਾਹੀਦੀ। ਸੋ ਇਹ ਸੰਪਰਦਾ ਦਾ ਇਹ ਮਹਾਂਪੁਰਖ ਸੰਤ ਬਾਬਾ ਸ਼ਬੇਗ ਸਿੰਘ ਜੀ ਔਰ ਉਹਨਾਂ ਦੇ ਜਿੰਨੇ ਵੀ ਅੱਜ ਸੇਵਾਦਾਰ ਆਏ ਨੇ, ਸਭ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਅੱਜ ਤੁਸੀਂ ਹੜ੍ਹ ਪੀੜਤਾਂ ਦੀ, ਆਪਣੇ ਭਰਾਵਾਂ ਦੀ ਬਾਂਹ ਫੜ ਰਹੇ ਹੋ। ਸੋ ਆਪਾਂ ਅਗਲੇ ਪਿੰਡਾਂ ਜਾ ਕੇ ਵਿਖਾਉਣ ਦਾ ਯਤਨ ਵੀ ਕਰਦੇ ਹਾਂ।
ਬਾਕੀ ਬੇਨਤੀ ਹੈ ਵੀ ਬਾਬਾ ਜੀ ਤੇ ਚਾਹੁੰਦੇ ਨਹੀਂ ਸੀ ਵੀ ਇਸ ਤਰ੍ਹਾਂ ਆਪਾਂ ਵੀ ਆਹ ਦੇ ਪ੍ਰੋਗਰਾਮ ਆ ਮੀਡੀਆ ਦੇ ਵਿੱਚ ਆਈਏ ਤੇ ਸਾਰਾ ਕੁਝ ਕਰੀਏ, ਪਰ ਸੰਗਤਾਂ ਇਸ ਨੂੰ ਮਜਬੂਰ ਕੀਤਾ ਵੀ ਹਾਂ ਵੀ ਬਾਬਾ ਜੀ ਬਾਹਰ ਨਹੀਂ ਨਿਕਲ ਰਹੇ, ਤਾਂ ਕਰਕੇ ਆਹ ਇੰਨਾ ਕੁਝ ਕਰਨਾ ਪਿਆ। ਨਹੀਂ ਤੇ ਬਾਬਾ ਜੀ ਕਹਿੰਦੇ ਸੀ ਇੱਕ ਹੱਥ ਦਿਓ, ਦੂਜੇ ਹੱਥ ਨੂੰ ਪਤਾ ਨਾ ਲੱਗੇ। ਪਰ ਸੰਗਤਾਂ ਨੇ ਕਿਹਾ ਜੀ ਨਾ ਜੀ।
ਸਮਾਂ ਇਹੋ ਜਿਹਾ ਆਇਆ।
ਹਾਂਜੀ, ਸਮਾਂ ਇਹੋ ਜਿਹਾ ਆਉਣ ਕਰਕੇ ਤੇ ਸੰਗਤਾਂ ਨੂੰ ਮਜਬੂਰ ਹੋ ਕੇ ਆਹ ਕੰਮ ਕਰਨਾ ਪਿਆ।
ਨਹੀਂ ਜੀ, ਠੀਕ ਹੈ ਜੀ, ਪਰ ਪਤਾ ਵੀ ਲੱਗਣਾ ਚਾਹੀਦਾ ਅੱਜ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਵੇਂ ਇਹ ਕਹਿੰਦੇ ਨੇ ਵੀ ਵੈਸੇ ਮਹਾਂਪੁਰਖਾਂ ਦੀ ਸੋਚ ਬੜੀ ਚੰਗੀ ਏ, ਇਹ ਕਹਿੰਦੇ ਵੀ ਦਾਨ ਦੇਣਾ ਤੇ ਦੂਜੇ ਹੱਥ ਨੂੰ ਪਤਾ ਨਾ ਲੱਗੇ। ਪਰ ਅੱਜ ਸੋਸ਼ਲ ਮੀਡੀਆ ਤੇ ਟਰੋਲ ਹੁੰਦਾ ਵੀ ਵੇਖੋ ਫਲਾਣੇ ਮਹਾਂਪੁਰਖ ਡੇਰੇ ਚੋਂ ਬਾਹਰ ਹੀ ਨਹੀਂ ਨਿਕਲੇ, ਆਹ ਫਲਾਣੇ ਮਹਾਂਪੁਰਖ ਪਾਣੀ ਦੇ ਵਿੱਚ ਜਾ ਰਹੇ ਨੇ, ਆਹ ਮਹਾਂਪੁਰਖ ਜਾ ਰਹੇ ਨੇ, ਵੀ ਆਹ ਮਹਾਂਪੁਰਖਾਂ ਨੇ ਕੀ ਕੀਤਾ ਹੈ। ਸੋ ਮੈਂ ਇਹਨਾਂ ਨਾਲ ਗੱਲਬਾਤ ਕਰ ਰਿਹਾ, ਚਾਹ ਪੀਂਦੇ, ਕਹਿੰਦੇ ਵੀ ਅਸੀਂ ਹਮੇਸ਼ਾ ਨੇ ਹੈ ਵੀ ਕਣਕ ਜਿਹੜੀ ਖਰਾਬ ਨਾ ਹੋ ਜੇ, ਜਾਂ ਜਮ੍ਹਾਂ ਕਰਾ ਦਈਏ ਚੱਕੀ ਤੇ ਜਾਂ ਆੜ੍ਹਤ ਤੇ ਵੇਚ ਦਈਏ ਜਾਂ ਇਹਦਾ ਪੀਹਣ ਕਰਾ ਲਈਏ। ਪਰ ਮਹਾਂਪੁਰਖਾਂ ਦੇ ਨਹੀਂ ਨਹੀਂ, ਇਹ ਕਣਕ ਰੱਖਣੀ ਹੈ, ਕਿਤੇ ਬਿਪਤਾ ਦੇ ਵੇਲੇ ਕੰਮ ਆਉਂਦੀ ਹੈ। ਵੇਖੋ ਉਹਨਾਂ ਦੀ ਸੋਚ ਕਿੱਡੀ ਅਗੰਮੀ ਸੀ ਵੀ ਬਿਪਤਾ ਵੇਲੇ ਕਿਤੇ ਕਣਕ ਪਈ ਹੋਵੇਗੀ, ਇਹੋ ਕਣਕ ਕਿਸੇ ਦੇ ਬੀਜ, ਇਹ ਹੁਣ ਇਹ ਜਦੋਂ ਛੱਟਾ ਦੇਣਾ ਹੈ ਤੇ ਉਹ ਕਿੰਨੇ ਇੱਕ ਮਣ ਦੇਣਾ ਹੈ ਤੇ ਉਹ ਕਿੱਲੇ ਦੇ ਵਿੱਚੋਂ ਮਣਾਂ ਮੂੰਹ ਹੀ ਕੱਢਣਾ ਹੈ। ਸੋ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਹੜੇ ਮਹਾਂਪੁਰਖ ਅੱਜ ਸਾਡੇ ਇਲਾਕੇ ਦੇ ਲਈ ਬੀਜ ਲੈ ਕੇ ਆਏ ਨੇ, ਬਾਬਾ ਸ਼ਬੇਗ ਸਿੰਘ ਜੀ, ਉਹਨਾਂ ਦੇ ਜਿੰਨੇ ਵੀ ਸੇਵਾਦਾਰ ਆਏ ਨੇ, ਬਾਬਾ ਦਿਲਬਾਗ ਸਿੰਘ ਜੀ, ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਜਿਹੜੇ ਜਿਹੜੇ ਪਿੰਡ ਦੇ ਵਿੱਚ ਵੰਡਦੇ ਨੇ, ਉਹ ਵੀ ਵਿਖਾਉਣ ਦਾ ਸੰਗਤ ਜੀ ਯਤਨ ਕਰਦੇ ਆ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।